ਮੈਰੀਟੋਰੀਅਸ ਸਕੂਲਾਂ ਵਿੱਚ ਜਿਹੜੀ ਤੀਸਰੀ ਕਾਊਂਸਲਿੰਗ ਆ ਚੁੱਕੀ ਆ, ਵਿਦਿਆਰਥੀ ਬਹੁਤ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀਗੇ। ਪੱਤਰ ਜਾਰੀ ਕੀਤਾ ਗਿਆ Society for Promotion of Quality Education Poor and Meritorious Students Punjab ਤੋਂ। ਜਨਤਕ ਸੂਚਨਾ, ਆਓ ਤੁਹਾਡੇ ਹਿੱਤ ਰੱਖੀਏ। ਸੱਤ ਸੱਤ ਪੱਚੀ ਨੂੰ ਜਿਹੜਾ ਲੈਟਰ ਜਾਰੀ ਹੋਇਆਗਾ, ਮੈਰੀਟੋਰੀਅਸ ਸੁਸਾਇਟੀ ਵੱਲੋਂ ਜਾਰੀ ਕੀਤੀ ਜਨਤਕ ਸੂਚਨਾ ਨੰਬਰ ਜੋ ਦਿੱਤਾ ਹੋਇਆ, ਡੇਟ ਛੱਬੀ ਛੇ ਪੱਚੀ ਦੀ ਲਗਾਤਾਰ ਸੂਚਿਤ ਕੀਤਾ ਜਾਂਦਾ ਕਿ ਮੈਰੀਟੋਰੀਅਸ ਸਕੂਲ ਵਿੱਚ ਗਿਆਰ੍ਹਵੀਂ ਜਮਾਤ ਦੇ ਦਾਖਲੇ ਸੰਬੰਧੀ ਪਹਿਲੀ ਕਾਊਂਸਲਿੰਗ ਉਪਰੰਤ ਖਾਲੀ ਅਤੇ ਰਾਖਵੀਂ ਕੈਟਾਗਰੀ W H H, P V T ਯਾਨੀ ਕਿ ਪ੍ਰਾਈਵੇਟ ਸਕੂਲ ਅਤੇ ਡਿਸੇਬਲਡ ਦੀ ਪਹਿਲੀ ਅਤੇ ਦੂਜੀ ਕਾਊਂਸਲਿੰਗ ਦੌਰਾਨ ਖਾਲੀ ਰਹੀਆਂ ਸੀਟਾਂ ਨੂੰ ਭਰਨ ਲਈ ਤੀਜੀ ਕਾਊਂਸਲਿੰਗ ਮਿਤੀ ਨੌਂ ਸੱਤ ਪੱਚੀ, ਦਸ ਸੱਤ ਪੱਚੀ, ਗਿਆਰਾਂ ਸੱਤ ਪੱਚੀ ਨੂੰ ਨਾਲ ਨੱਥੀ ਲਿਸਟ ਵਿੱਚ ਦਰਸਾਏ ਗਏ ਸਕੂਲ ਸੰਸਥਾ ਵਿੱਚ ਕਰਵਾਈ ਜਾਵੇਗੀ। ਉਮੀਦਵਾਰ ਲਈ ਮੈਰਿਟ ਲਿਸਟ ਨਾਲ ਨੱਥੀ ਹੈ। ਕਾਊਂਸਲਿੰਗ ਲਈ ਸਮਾਂ ਸਾਰਣੀ ਜਿਹੜਾ ਹੇਠ ਲਿਖੇ ਅਨੁਸਾਰ ਜਿਹੜੀ ਬਣਾਈ ਗਈ ਆ। ਸੋ ਜਿਹੜੀ ਆਰੰਭ ਹੋ ਰਹੀ ਹੈ ਜੀ ਕਾਊਂਸਲਿੰਗ, ਇਹ ਕਾਊਂਸਲਿੰਗ ਦਾ ਸ਼ਡਿਊਲ ਆ ਜਿਹੜਾ ਨੌਂ ਸੱਤ ਪੱਚੀ ਦਿਨ ਬੁੱਧਵਾਰ ਲੜਕੀਆਂ ਲਈ ਕਾਊਂਸਲਿੰਗ ਦਾ ਸ਼ਡਿਊਲ ਹੈ ਲੜੀ ਨੰਬਰ ਇੱਕ ਤੋਂ ਛੇ ਸੌ ਤਰਤਾਲੀ ਤੱਕ ਤੇ ਲੜਕੀਆਂ ਮੁੰਡਿਆਂ ਲਈ ਹੈ ਲੜੀ ਨੰਬਰ ਇੱਕ ਤੋਂ ਲੈ ਕੇ ਦੋ ਸੌ ਚੁਤਾਲੀ ਤੱਕ। ਦਸ ਸੱਤ ਪੱਚੀ ਨੂੰ ਦਿਨ ਵੀਰਵਾਰ ਨੂੰ ਨੌਂ ਤੋਂ ਲੈ ਕੇ ਪੰਜ ਤੱਕ ਲੜੀ ਨੰਬਰ ਛੇ ਸੌ ਚੁਤਾਲੀ ਤੋਂ ਲੈ ਕੇ ਸੋਲਾਂ ਸੌ ਪੰਜਾਹ ਤੱਕ ਤੇ ਲੜਕੇ ਮੁੰਡਿਆਂ ਲਈ ਲੜੀ ਨੰਬਰ ਦੋ ਸੌ ਪੰਤਾਲੀ ਤੋਂ ਨੌਂ ਸੌ ਚੁਤਾਲੀ ਤੱਕ। ਇਸ ਤਰ੍ਹਾਂ ਦੇ ਨਾਲ ਗਿਆਰਾਂ ਸੱਤ ਪੱਚੀ ਦਿਨ ਸ਼ੁੱਕਰਵਾਰ ਨੂੰ ਨੌਂ ਏ ਐਮ ਤੋਂ ਲੈ ਕੇ ਪੰਜ ਪੀ ਐਮ ਤੱਕ ਤੇ ਲੜੀ ਨੰਬਰ ਲੜਕੀਆਂ ਲਈ ਕਾਊਂਸਲਿੰਗ ਸ਼ਡਿਊਲ ਹੈ ਸੋਲਾਂ ਸੌ ਇਕਵੰਜਾ ਤੋਂ ਸਤਾਈ ਸੌ ਚੁਰੰਜਾ ਤੱਕ, ਲੜਕਿਆਂ ਮੁੰਡਿਆਂ ਲਈ ਲੜੀ ਨੰਬਰ ਨੌਂ ਸੌ ਪੰਤਾਲੀ ਤੋਂ ਲੈ ਕੇ ਸੋਲਾਂ ਸੌ ਛਿਆਨਵੇਂ ਤੱਕ। ਸੋ ਵੱਧ ਤੋਂ ਵੱਧ ਇਸ ਜਾਣਕਾਰੀ ਨੂੰ ਆਪਾਂ ਵਿਦਿਆਰਥੀਆਂ ਤੱਕ ਪਹੁੰਚਾਈਏ ਤੇ ਨਾਲ ਦੀ ਨਾਲ ਵੀਡੀਓ ਆਪਾਂ ਜਿਹੜੀ ਅੱਗੇ ਜਾਰੀ ਕਰਦੇ ਹਾਂ ਵੀ ਜਿਹੜਾ ਤੁਹਾਡਾ ਕਾਊਂਸਲਿੰਗ ਦਾ ਸ਼ਡਿਊਲ ਆ ਲੜਕੀਆਂ ਦਾ, ਲੜਕਿਆਂ ਦਾ, ਉਹ ਵੀ ਪਾਉਣੇ ਆ ਕਿ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ। ਬਾਕੀ ਜਿਹੜੀਆਂ ਉਹੀ ਨੇ ਸਾਰੀਆਂ ਜਿਹੜੀਆਂ ਹੈ। ਕਾਊਂਸਲਿੰਗ ਲਈ ਬੁਲਾਏ ਜਾਣ ਦਾ ਮਤਲਬ ਇਹ ਨਹੀਂ ਹੋਏਗਾ ਕਿ ਉਮੀਦਵਾਰ ਦਾ ਮੈਰੀਟੋਰੀਅਸ ਸਕੂਲ ਦਾਖਲਾ ਸੁਨਿਸ਼ਚਿਤ ਹੋ ਗਿਆ। ਦਾਖਲਾ ਐਲੀਜੀਬਲ ਉਮੀਦਵਾਰਾਂ ਵਿੱਚੋਂ ਦਾਖਲਾ ਪ੍ਰਵੇਸ਼ ਪ੍ਰੀਖਿਆ ਦੀ ਮੈਰਿਟ ਆਧਾਰ ਤੇ ਉੱਚ ਮੈਰਿਟ ਵਾਲੇ ਉਮੀਦਵਾਰਾਂ ਨੂੰ ਕੀਤਾ ਜਾਏਗਾ। ਦਸ ਮੈਰੀਟੋਰੀਅਸ ਸਕੂਲਾਂ 'ਚ ਕੈਟਾਗਰੀ, ਜੈਂਡਰ ਤੇ ਸਟਰੀਮ ਵਾਈਜ਼ ਸੀਟਾਂ ਭਰਨ ਉਪਰੰਤ ਕਾਊਂਸਲਿੰਗ ਜਿਹੜੀ ਬੰਦ ਕਰ ਦਿੱਤੀ ਜਾਵੇਗੀ। ਇਹ ਵੀ ਆਇਆ, ਜਿਹੜੀ ਸੀਟਾਂ ਜਦੋਂ ਭਰ ਗਈਆਂ ਭਾਈ, ਕਾਊਂਸਲਿੰਗ ਬੰਦ ਹੋ ਜਾਊਗੀ ਤੇ ਇਸ ਤਰ੍ਹਾਂ ਜੇ ਕੋਈ ਉਮੀਦਵਾਰ ਗੈਰ ਹਾਜ਼ਰ ਹੋਊਗਾ ਤਾਂ ਅਗਲੇ ਨੂੰ ਮੌਕਾ ਦੇ ਦਿੱਤਾ ਜਾਊਗਾ। ਸਾਰੀ ਗੱਲਬਾਤ, ਬਾਕੀ ਸਾਰੀਆਂ ਸ਼ਰਤਾਂ ਉਹੀ ਨੇ ਜੀ ਜੋ ਪਹਿਲਾਂ ਸੀਗੀਆਂ, ਇਹਦੇ ਵਿੱਚ ਕੋਈ ਫਰਕ ਨਹੀਂ ਹੈਗਾ। ਆਟਾ ਦਾਲ ਵਾਲੇ ਤੁਹਾਨੂੰ ਬਾਰੇ ਪਤਾ ਹੀ ਆ ਵੀ ਕੀ ਕੀ ਚਾਹੀਦਾ, ਡਬਲਿਊ ਐਚ ਐਚ ਬਾਰੇ ਕੀ ਕੀ ਸਰਟੀਫਿਕੇਟ ਚਾਹੀਦੇ ਆ, ਐਸ ਸੀ ਐਸ ਟੀ ਵਾਸਤੇ ਕੀ ਚਾਹੀਦਾ ਗਾ, ਬਾਕੀ ਸਾਰੀਆਂ ਗੱਲਾਂ ਬਾਤਾਂ ਉਹੀ ਆ ਜੀ। ਦੋ ਦਿਨਾਂ ਦੇ ਅੰਦਰ ਅੰਦਰ ਤੁਸੀਂ ਰਿਪੋਰਟ ਕਰਨਾ ਹੋਊਗਾ ਜਦੋਂ ਤੁਹਾਡਾ ਦਾਖਲਾ ਹੋ ਗਿਆ। ਇਹ ਪੱਤਰ ਜਾਰੀ ਕੀਤਾ ਗਿਆ। ਇੱਕ ਵਾਰੀ ਫੇਰ ਦੱਸਦੇ ਹਾਂ, ਮੈਰੀਟੋਰੀਅਸ ਸਕੂਲਾਂ ਵਿੱਚ ਤੀਸਰੀ ਕਾਊਂਸਲਿੰਗ ਆ ਚੁੱਕੀ ਆ। ਸੋ ਵਿਦਿਆਰਥੀਓ, ਤਿਆਰ ਰਹੋ, ਨੌਂ ਤਰੀਕ ਤੋਂ ਨੌਂ ਤਰੀਕ ਤੋਂ ਜਿਹੜਾ ਆਰੰਭ ਹੋ ਜਾਣ ਹੋਣ ਜਾ ਰਿਹਾ ਹੈਗਾ। ਆਪਣੇ ਜਿਹੜਾ ਡਾਕੂਮੈਂਟਸ ਦੀ ਤੁਸੀਂ ਤਿਆਰੀ ਰੱਖੋ। ਚੈਨਲ ਤੇ ਪਹਿਲੀ ਵਾਰ ਆਉਂਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਬਹੁਤ ਬਹੁਤ।